ਅੱਜ ਇੱਕ ਦਿਨ ਦਿਹਾੜੇ ਫਾਇਰਿੰਗ ਹੋਈ, ਦੁਕਾਨਦਾਰ ਦੇ ਉੱਤੇ ਫਾਇਰਿੰਗ ਕੀਤੀ ਗਈ। ਇਹ ਦੁਕਾਨਦਾਰ ਕੌਣ ਨੇ? ਸਤੀਸ਼ ਕੁਮਾਰ। ਮਾਨਸਾ ਜ਼ਿਲ੍ਹੇ ਨਾਲ ਸੰਬੰਧਿਤ ਮਾਨਸਾ ਸ਼ਹਿਰ ਦੇ ਵਿੱਚ ਇਹ ਘਟਨਾ ਵਾਪਰਦੀ ਹੈ। ਆਰਟੀਆਈ ਐਕਟਿਵਿਸਟ ਜਿਹੜੇ ਕਿ ਸਰਕਾਰ ਨੂੰ ਸਵਾਲਾਂ ਕਰਨ ਦੇ ਮਸਲੇ ਵਿੱਚ ਜਾਣੇ ਜਾਂਦੇ ਨੇ, ਕਈ ਉਹਨਾਂ ਨੇ ਸਵਾਲ ਕੀਤੇ ਨੇ ਆਰਟੀਆਈ ਦੇ ਰਾਹੀਂ ਵੀ ਉਜਾਗਰ ਕਰਦੇ ਨੇ ਕਈ ਮਸਲਿਆਂ ਨੂੰ। ਪੰਜਾਬ ਦੇ ਵਿੱਚ ਕਿਤੇ ਵੀ ਬੇਇਨਸਾਫੀ ਹੋ ਜਾਵੇ, ਸਭ ਤੋਂ ਪਹਿਲਾਂ ਬੋਲਦੇ ਨੇ Manik Goyal. ਉਹਨਾਂ ਦੇ ਚਾਚਾ ਜੀ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਸਾਡੇ ਨਾਲ ਇਸ ਵਕਤ ਫੋਨ ਲਾਈਨ ਤੇ Manik Goyal ਖੁਦ ਜੁੜੇ ਹੋਏ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਉਹਨਾਂ ਨੂੰ ਇਸ ਘਟਨਾ ਤੋਂ ਬਾਅਦ ਕੀ ਕੁਝ ਪਤਾ ਲੱਗਿਆ ਔਰ ਪੁਲਿਸ ਦਾ ਇਸ ਮਾਮਲੇ 'ਚ ਹੁਣ ਤੱਕ ਕੀ ਕਹਿਣਾ ਹੈ। ਮਾਣਕ ਜੀ, ਪਹਿਲਾਂ ਤਾਂ ਮੈਂ ਘਟਨਾ ਬਾਰੇ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹਾਂਗਾ ਕਿ ਇਹ ਘਟਨਾ ਅੱਜ ਦਿਨ ਦੀ ਹੈ ਤਾਂ ਪਤਾ ਲੱਗ ਗਿਆ, ਸਮਾਂ ਕਿੰਨਾ ਸੀ ਔਰ ਇਸ ਦੇ ਨਾਲ ਨੁਕਸਾਨ ਕੀ ਕੀ ਹੋਇਆ?
ਦੇਖੋ ਜੀ, ਇਹ ਮੇਰੇ ਚਾਚਾ ਜੀ ਦੀ ਦੁਕਾਨ ਹੈਗੀ ਪੈਸਟੀਸਾਈਡ ਦੀ, ਕੀੜੇ ਮਾਰ ਦਵਾਈਆਂ ਤੇ ਬੀਜਾਂ ਦੀ, ਗੁਰਦੁਆਰਾ ਚੌਂਕ ਦੇ ਵਿੱਚ।
ਜੀ।
ਉਹ ਆਪਣੇ ਕੰਮ ਤੇ ਬੈਠੇ ਸੀ, ਦੁਪਹਿਰੇ ਸਵਾ ਕੁ ਚਾਰ ਵਜੇ ਦੀ ਸ਼ਾਮ ਦੀ ਗੱਲ ਹੈਗੀ ਹੈ। ਇਹ ਦੋ ਨੌਜਵਾਨ ਆਏ ਇੱਕ ਮੋਟਰਸਾਈਕਲ ਦੇ ਉੱਤੇ ਤੇ ਉਹਨਾਂ ਨੇ ਫਾਇਰਿੰਗ ਕੀਤੀ, ਜਿਹਦੇ ਨਾਲ ਜਿਹੜੀ ਹੈਗੀ ਦੁਕਾਨ ਦੇ ਬਾਹਰ ਲੱਗੇ ਸ਼ੀਸ਼ੇ ਟੁੱਟ ਗਏ ਤੇ ਉਹ ਭੱਜ ਗਏ।
ਜੀ। ਜੀ।
ਰਸਤੇ ਦੇ ਵਿੱਚ ਫਿਰ ਹੋਰ ਕਿਸੇ ਐਕਟਿਵਾ ਦੇ ਵਿੱਚ ਵੱਜੇ ਤੇ ਉਹਨਾਂ ਦਾ ਮੋਟਰਸਾਈਕਲ ਵੀ ਡਿੱਗ ਪਿਆ। ਤੁਰ ਕੇ ਉਹ ਉਸ ਤੋਂ ਬਾਅਦ ਨਿਕਲੇ ਹੈਗੇ ਭੱਜ ਕੇ, ਮਤਲਬ ਪੈਦਲ, ਤੇ ਵਹੀਕਲ ਉਹਨਾਂ ਦਾ ਉੱਥੇ ਉੱਥੇ ਡਿੱਗ ਪਿਆ ਸੀ, ਜਿਹੜਾ ਪੁਲਿਸ ਨੇ ਰਿਕਵਰ ਵੀ ਕਰ ਲਿਆ।
ਹੂੰ ਜੀ।
ਪੁਲਿਸ ਨੂੰ ਅਸੀਂ ਪੰਜ ਮਿੰਟ ਬਾਅਦ ਮੇਰੀ ਦੱਸ ਦਿੱਤਾ ਸੀ, ਐਸਐਸਪੀ ਸਾਹਿਬ ਨਾਲ ਵੀ ਗੱਲ ਹੋ ਗਈ ਸੀ ਤੇ ਇੱਥੋਂ ਦੇ ਲੋਕਲ ਜਿਹੜੇ ਸੀਆਈਏ ਇੰਚਾਰਜ ਨੇ, ਸਿਟੀ ਇੰਚਾਰਜ ਨੇ, ਸਾਰਿਆਂ ਨਾਲ ਗੱਲ ਹੋ ਗਈ ਸੀ, ਆ ਗਏ ਸੀ, ਪਰ ਹਜੇ ਤੱਕ ਕੋਈ ਬੰਦਾ ਫੜਿਆ ਨਹੀਂ ਗਿਆ।
ਜੀ। ਦੋ ਜਣੇ ਸੀਗੇ ਜਿਹੜੇ ਹਮਲਾ ਕਰਨ ਆਏ ਸੀ?
ਤੇ ਨਾ ਹੀ। ਹਾਂਜੀ, ਦੋ ਜਣੇ ਸੀਗੇ, ਇੱਕ ਮੋਟਰਸਾਈਕਲ ਤੇ, ਮੂੰਹ ਬੰਨੇ ਹੋਏ ਸੀਗੇ।
ਹੂੰ।
ਤੇ ਉਹ ਹਜੇ ਤੱਕ ਪਰ ਜਿਹੜਾ ਹੈਗਾ ਕੋਈ ਰਿਕਵਰੀ ਨਹੀਂ ਹੋਈ। ਸੀਸੀਟੀਵੀ ਵੀ ਆ ਗਈ ਕਾਫੀ ਤੇ ਮੋਟਰਸਾਈਕਲ ਜਿਹੜਾ ਉਹਨਾਂ ਤੋਂ ਡਿੱਗ ਗਿਆ ਸੀ ਉਹ ਵੀ ਰਿਕਵਰ ਹੋ ਗਿਆ, ਪਰ ਹਜੇ ਤੱਕ।
ਪਰ ਜਿਵੇਂ ਤੁਸੀਂ ਦੱਸਿਆ ਜਿਹੜੇ ਥਾਂ ਤੋਂ ਭੱਜਦੇ ਨੇ ਮੋਟਰਸਾਈਕਲ ਡਿੱਗਦਾ, ਉਹ ਤਾਂ ਸ਼ਹਿਰ ਦੇ ਵਿਚਕਾਰਲੀ ਥਾਂ ਕੋਈ ਜਾਪ ਰਹੀ ਹੈ ਬਾਜ਼ਾਰ ਦੀ, ਤਾਂ ਉੱਥੋਂ ਭੱਜ ਕੇ ਜਾਣਾ ਕਿੰਨਾ ਕੁ ਸੰਭਵ ਹੈ ਕਿ ਸ਼ਹਿਰ ਤੋਂ ਬਾਹਰ ਨਿਕਲ ਜਾਵੇ ਭੱਜ ਕੇ ਕੋਈ?
ਗੱਲ ਉਹੀ ਹੈ ਨਾ ਜੀ, ਜਿਹੜੀ ਹੁਣ ਦੁਕਾਨ ਹੈ, ਇਹ ਦੁਕਾਨ ਵੀ ਤੁਸੀਂ ਦੇਖੋ ਕਿ ਚਾਚਾ ਜੀ ਦੀ ਜਿਹੜੀ ਦੁਕਾਨ ਹੈ, ਇਹ ਸ਼ਹਿਰ ਦੇ ਬਿਲਕੁਲ ਮੇਨ ਚੌਂਕ ਦੇ ਵਿੱਚ, ਜਿਹੜਾ ਸਭ ਤੋਂ ਮੇਨ ਚੌਂਕ ਹੈ, ਬਿਲਕੁਲ ਸੈਂਟਰ ਦੇ ਵਿੱਚ ਗੁਰਦੁਆਰਾ ਚੌਂਕ, ਉੱਥੇ ਬਿਲਕੁਲ ਵਿਚਾਲੇ ਹੈਗੀ ਆ।
ਜੀ। ਹੂੰ।
ਤੇ ਉਸ ਤੋਂ ਬਾਅਦ ਤੁਸੀਂ ਦੇਖੋ ਵੀ ਉੱਥੇ ਉੱਥੇ ਜਿੱਥੇ ਬਹੁਤ ਜ਼ਿਆਦਾ ਰਸ਼ ਹੁੰਦਾ ਤੇ ਉੱਥੇ ਜਾ ਕੇ ਇਹ ਕੰਮ ਕਰਨਾ ਤੇ ਪਲੱਸ ਉੱਥੇ ਗੋਲੀਆਂ ਚਲਾ ਕੇ ਨਿਕਲ ਜਾਣਾ ਆਰਾਮ ਨਾਲ, ਫਿਰ ਰਸਤੇ 'ਚ ਇੱਕ ਥਾਂ ਤੇ ਹੋਰ ਕਿਸੇ ਸਕੂਟਰੀ ਦੇ ਵਿੱਚ ਵੱਜਣਾ, ਉੱਥੇ ਵੀ ਇੱਕ ਬੰਦੇ ਤੇ ਮਾੜਾ ਮੋਟਾ ਝੜਪ ਹੋਈ ਤੇ ਉੱਥੇ ਵੀ ਇੱਕ ਅੱਧੀ ਗੋਲੀ ਇਹਨਾਂ ਨੇ ਚਲਾਈ ਹੈ।
ਹੂੰ।
ਤੇ ਉਸ ਤੋਂ ਬਾਅਦ ਮੋਟਰਸਾਈਕਲ ਵੀ ਡਿੱਗ ਗਿਆ ਤੇ ਤੁਰ ਕੇ ਗਏ ਆ ਤੇ ਨਿਕਲ ਗਏ ਤੇ ਹਜੇ ਤੱਕ ਪੁਲਿਸ ਦੇ ਹੱਥ ਨਹੀਂ ਆਏ, ਜਦੋਂ ਕਿ ਅਸੀਂ ਸਾਰਾ ਕੁਝ ਨਾਲ ਦੀ ਨਾਲ ਐਸਐਸਪੀ ਸਾਹਿਬ ਨੂੰ ਵੀ ਦੱਸਤਾ ਸੀ, ਨਾਲ ਦੀ ਨਾਲ ਇੱਥੇ ਸਿਟੀ ਵਨ ਦੇ ਜਿਹੜੇ ਇੰਚਾਰਜ ਨੇ ਥਾਣੇ ਦੇ ਉਹਨਾਂ ਨੂੰ ਵੀ ਦੱਸਤਾ ਸੀਗਾ, ਸੀਆਈਏ ਇੰਚਾਰਜ ਵੀ ਸਾਰੇ ਆ ਗਏ ਸੀਗੇ, ਪਰ ਹਜੇ ਤੱਕ ਉਹ ਬੰਦੇ ਨਹੀਂ ਫੜੇ ਗਏ।
ਹੂੰ। ਹੂੰ।
ਮਤਲਬ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਇਸ ਤੇ ਲਾਅ ਐਂਡ ਆਰਡਰ ਦਾ ਹਾਲ ਇਹ ਹੈ, ਜਿਹੜਾ ਫੜਿਆ ਮਤਲਬ ਇਸ ਤਰੀਕੇ ਦੇ ਨਾਲ ਗੋਲੀਆਂ ਚੱਲਦੀਆਂ ਆਮ ਹੀ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਕੋਈ ਮਤਲਬ ਫੜੇ ਨਾ ਜਾਣਾ, ਤੇ ਇਹ ਸਰਕਾਰ ਦੇ ਜਿਹੜੇ ਦਾਅਵੇ ਆ ਉਹਨਾਂ ਨੂੰ ਲੱਗਦਾ ਕਿ ਖੋਖਲੇ ਦਾਅਵੇ ਜਿਹੜੇ ਸਰਕਾਰ ਹਰ ਰੋਜ਼ ਕਰਦੀ ਹੈ।
ਹੂੰ।
ਤੁਸੀਂ ਹਾਲਾਂਕਿ ਪੰਜਾਬ ਵਿੱਚ ਭਾਵੇਂ ਮਾਝੇ, ਦੁਆਬੇ, ਮਾਲਵੇ 'ਚ ਜਾਂ ਪੁਆਧ ਦੇ ਇਲਾਕੇ 'ਚ ਕਿਤੇ ਮਰਜ਼ੀ ਘਟਨਾ ਹੋ ਜਾਂਦੀ ਸੀ ਇਸ ਤਰ੍ਹਾਂ ਦੀ ਲਾਅ ਐਂਡ ਆਰਡਰ ਨੂੰ ਲੈ ਕੇ, ਤੁਸੀਂ ਸਭ ਤੋਂ ਪਹਿਲਾਂ ਟਵੀਟ ਕਰਦੇ ਸੀ ਜਾਂ ਮੀਡੀਆ ਦੇ ਵਿੱਚ ਬੋਲਦੇ ਸੀ ਕਿ ਬੜਾ ਗਲਤ ਹੋ ਰਿਹਾ। ਇੱਥੇ ਹੁਣ ਇਹ ਘਟਨਾ ਤੁਹਾਡੇ ਖੁਦ ਦੇ ਪਰਿਵਾਰਕ ਮੈਂਬਰਾਂ ਦੇ ਉੱਤੇ ਵਾਰ ਹੋਇਆ। ਤੁਹਾਡੀ ਪਰਿਵਾਰਕ ਮੈਂਬਰਾਂ ਨਾਲ ਜਾਂ ਤੁਹਾਡੀ ਖੁਦ ਦੇ ਚਾਚਾ ਜੀ ਨਾਲ ਗੱਲਬਾਤ ਹੋਈ ਹੈ ਕਿ ਇਸ ਤੋਂ ਪਹਿਲਾਂ ਕਿਸੇ ਤਰ੍ਹਾਂ ਦੀ ਕੋਈ ਫਿਰੌਤੀ ਦੀ ਕਾਲ?
ਨਹੀਂ ਨਹੀਂ, ਇਹੋ ਜਿਹਾ ਕੁਝ ਨਹੀਂ ਹੋਇਆ ਜੀ ਹਜੇ ਤੱਕ, ਤੇ ਨਾ ਹੀ ਕੋਈ ਫਿਰੌਤੀ ਦੀ ਕਾਲ ਆਈ ਹੈ, ਨਾ ਹੀ ਕੋਈ ਮੈਸੇਜ, ਫੋਨ, ਕੁਝ ਨਹੀਂ ਆਇਆ।
ਹੂੰ
ਸਿੱਧੀਆਂ ਗੋਲੀਆਂ ਵੱਜੀਆਂ ਨੇ ਤੇ ਹਜੇ ਤੱਕ ਵੀ ਮੈਂ ਪਤਾ ਕੀਤਾ, ਹਜੇ ਤੱਕ ਵੀ ਕੋਈ ਇਹੋ ਜਿਹੀ ਕੋਈ ਗੱਲ ਹਜੇ ਤੱਕ ਨਹੀਂ ਹੋਈ।
ਤੇ ਜਿਹੜੇ ਪੁਲਿਸ ਅਧਿਕਾਰੀਆਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹਨਾਂ ਦਾ ਕਹਿਣਾ ਕੀ ਹੈ ਇਸ ਮਾਮਲੇ ਤੇ?
ਉਹਨਾਂ ਦਾ ਕਹਿਣਾ ਜੀ ਕਿ ਅਸੀਂ ਲੱਗੇ ਹੋਏ ਹਾਂ, ਅਸੀਂ ਟੀਮਾਂ ਲਾਈਆਂ ਹੋਈਆਂ ਨੇ ਫੜਨ ਲਈ, ਅਸੀਂ ਬੰਦੇ ਲਾਏ ਹੋਏ ਆ, ਨਾਕੇ ਲਾਏ ਹੋਏ ਆ, ਜੋ ਗੱਲਾਂ ਆਮ ਪੁਲਿਸ ਕਰਦੀ ਹੈਗੀ ਆ, ਸੀਸੀਟੀਵੀ ਜਿਹੜੀਆਂ ਫੁਟੇਜ ਨੇ ਉਹ ਕੱਢ ਰਹੇ ਨੇ, ਬਸ ਇੰਨਾ ਹੀ ਹਜੇ ਤੱਕ ਤੇ ਇੰਨਾ ਹੀ ਚੱਲ ਰਿਹਾ।
ਹੂੰ ਹੂੰ ਤੁਸੀਂ ਹੁਣ ਦੋ ਤਿੰਨ ਘੰਟੇ ਬੀਤ ਚੁੱਕੇ ਜਦੋਂ ਆਪਾਂ ਗੱਲ ਕਰ ਰਹੇ ਹਾਂ ਇਸ ਘਟਨਾ ਨੂੰ, ਉਦੋਂ ਤੋਂ ਲੈ ਕੇ ਹੁਣ ਤੱਕ ਸੁਭਾਵਿਕ ਜਿਹੀ ਗੱਲ ਹੈ ਇਸ ਪਾਸੇ ਲੱਗੇ ਹੋਵੋਗੇ, ਫਿਕਰਮੰਦੀ ਵੀ ਹੋ ਜਾਂਦੀ ਹੈ ਪਰਿਵਾਰ ਨੂੰ ਕਿ ਅਚਾਨਕ ਹੋ ਕਿਉਂ ਗਿਆ। ਤੁਹਾਨੂੰ ਕੀ ਲੱਗਦਾ ਜਿਹੜਾ ਤੁਸੀਂ ਬੇਬਾਕੀ ਨਾਲ ਸਵਾਲ ਕਰਦੇ ਹੋ, ਕਿਤੇ ਉਹਦੇ ਵਿੱਚੋਂ ਨਿਕਲੀ ਹੋਈ ਇਹ ਘਟਨਾ ਤਾਂ ਨਹੀਂ ਜਾਂ ਵਜ੍ਹਾ ਹੋਰ ਵੀ ਹੈ?
ਬਿਲਕੁਲ। ਨਹੀਂ ਨਹੀਂ, ਹਜੇ ਵਜ੍ਹਾ ਦੇਖੋ ਉਹਦੇ 'ਚ ਜਿਹੜੇ ਮੈਂ ਸਵਾਲ ਕਰਦਾ, ਮੈਂ ਤਾਂ ਸਰਕਾਰ ਨੂੰ ਸਵਾਲ ਕਰਦਾ ਗਾ, ਉਹਨਾਂ ਤੇ ਹੈ, ਤੇ ਬਾਕੀ ਉਹਦਾ ਕੋਈ ਕੁਝ ਕਹਿ ਨਹੀਂ ਸਕਦੇ, ਪਰ ਪਰਿਵਾਰ ਨੂੰ ਜਾਂ ਹੋਰ ਕਿਸੇ ਨੂੰ ਇਦਾਂ ਦੀ ਕੋਈ ਗੱਲ ਜਾਂ ਕੋਈ ਫੋਨ ਜਾਂ ਕੋਈ ਧਮਕੀ ਤਾਂ ਨਹੀਂ ਹਜੇ ਆਈ।
ਹੂੰ
ਇਹ ਤਾਂ ਹੁਣ ਜਾਂਚ ਦਾ ਵਿਸ਼ਾ ਹੈ ਕਿ ਕਿਉਂ ਹੈ। ਦੇਖੋ ਪੁਲਿਸ ਕਦੋਂ ਇਸ ਚੀਜ਼ ਨੂੰ ਮਤਲਬ ਸੌਰਟ ਕਰਦੀ ਹੈ ਜਾਂ ਫੜਦੀ ਹੈ ਜਾਂ ਇਸ ਦੇ ਕਾਰਨ ਪਤਾ ਲੱਗਦੇ ਹੈ ਜੀ। ਹੁਣ ਆਪਾਂ ਤਾਂ ਕੀ ਕਹਿ ਸਕਦੇ ਹਾਂ ਵੀ ਕੀ ਕਾਰਨ ਹੈ, ਪਰ ਸਾਨੂੰ ਧਮਕੀ ਧਮਕੀ ਕੋਈ ਨਹੀਂ ਆਈ ਉਦੋਂ ਦੀ ਜਾਂ ਕੋਈ ਗੱਲ ਏਦਾਂ ਦੀ।
ਹੂੰ ਹੂੰ ਮਾਨਕ ਜੀ, ਮੈਂ ਇੱਥੇ ਇੱਕ ਗੱਲ ਹੋਰ ਤੁਹਾਡੇ ਤੋਂ ਜਾਣਨੀ ਚਾਹੁੰਦਾ ਹਾਂ, ਤੁਸੀਂ ਵੀ ਉਸ ਪਾਸੇ ਲੱਗੇ ਹੋਵੋਗੇ, ਸਮਾਂ ਉਸ ਤਰ੍ਹਾਂ ਦਾ ਚੱਲ ਰਿਹਾ, ਪਰ ਇੱਥੇ ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਇਸ ਘਟਨਾ ਦੀਆਂ ਤੰਦਾਂ ਜੇਕਰ ਪੁਲਿਸ ਲੱਭ ਲੈਂਦੀ ਹੈ ਤਾਂ ਠੀਕ, ਜੇ ਨਹੀਂ ਲੱਭੀਆਂ ਜਾਂਦੀਆਂ ਤੇ ਇਸ ਦੇ ਉੱਤੇ ਤੁਸੀਂ ਕੀ ਸੋਚ ਰਹੇ ਹੋ? ਆਪਸ ਵਿੱਚ ਜਿਹੜੇ ਹੋਰ ਤੁਹਾਡੇ ਸੰਗੀ ਸਾਥੀ ਨੇ ਉਹਨਾਂ ਦੀ ਸਲਾਹ ਮਸ਼ਵਰਾ ਕੋਈ ਹੋਇਆ ਹੋਣਾ ਕਿ ਅੱਗੇ ਕਰਨਾ ਕੀ ਹੈ ਫਰਦਰ?
ਦੇਖੋ ਇੱਥੇ ਕੀ ਕਰ ਸਕਦੇ, ਇੱਥੇ ਇਹੀ ਕਰ ਸਕਦੇ ਕਿ ਆਪਦੀ ਸੇਫਟੀ ਰੱਖੀ ਜਾਵੇ, ਕੋਈ ਧਿਆਨ ਰੱਖਿਆ ਜਾਵੇ ਆਪਦੀ ਸਿਕਿਉਰਿਟੀ ਦਾ, ਤੇ ਜੋ ਵੀ ਹੈ ਤੁਸੀਂ ਕੋਈ ਜੇ ਕਿਸੇ ਨੇ ਕੋਈ ਵੈਪਨ ਰੱਖਣਾ ਉਹ ਰੱਖਿਆ ਜਾਵੇ, ਤੇ ਜਾਂ ਫਿਰ ਜੋ ਕੋਈ।
ਹੂੰ ਹੂੰ ਤੁਸੀਂ ਜਿਹੜੀ ਦੁਕਾਨ ਤੇ ਘਟਨਾ ਵਾਪਰੀ ਹੈ, ਫਾਇਰਿੰਗ ਹੋਈ ਹੈ, ਉੱਥੇ ਆਉਂਦੇ ਜਾਂਦੇ ਹੋ ਰੋਜ਼ਾਨਾ ਜਾਂ ਕਦੇ-ਕਦੇ ਗੇੜਾ ਲੱਗਦਾ ਹੈ?
ਨਹੀਂ, ਮੇਰਾ ਕਦੇ ਕਦੇ ਗੇੜਾ ਲੱਗਦਾ ਜੀ, ਇੱਥੇ ਚਾਚਾ ਜੀ ਹੁੰਦੇ ਹੈਗੇ ਰੈਗੂਲਰ ਤੇ।
ਹੂੰ ਅੱਜ ਤੁਸੀਂ ਗਏ ਸੀ ਉਸ ਦੁਕਾਨ ਤੇ?
ਅੱਜ ਮੈਂ ਉਸ ਤੋਂ ਬਾਅਦ ਗਿਆ ਜੀ, ਮੈਨੂੰ ਜਦੋਂ ਪਤਾ ਲੱਗਿਆ ਕਿ ਫਾਇਰਿੰਗ ਹੋਈ ਹੈ ਤੇ ਮੈਂ ਉਸ ਤੋਂ ਬਾਅਦ ਉੱਥੇ ਗਿਆ ਗਾ, ਦਸ ਪੰਦਰਾਂ ਮਿੰਟ ਬਾਅਦ ਮੈਂ ਪਹੁੰਚ ਗਿਆ ਸੀ ਉੱਥੇ।
ਅੱਛਾ, ਤਾਂ ਤੁਸੀਂ ਜਾਣਕਾਰੀ ਮੁੱਢਲੀ ਸਾਂਝੀ ਕਰਦੇ ਆ, ਦੇਖਦੇ ਆ ਇੱਥੇ ਪੁਲਿਸ ਜਿਹੜੀ ਆਪਣੀ ਜ਼ਿੰਮੇਵਾਰੀ ਕਿੰਨੀ ਕੁ ਮੁਸਤੈਦੀ ਨਾਲ ਨਿਭਾ ਪਾਉਂਦੀ ਹੈ, ਕਿਉਂਕਿ ਹੁਣ ਤੱਕ ਦੋ ਹਮਲਾਵਰ ਦੱਸੇ ਗਏ ਜਿਹੜੇ ਅਣਪਛਾਤੇ ਸੀ, ਜਿਹੜੇ ਕਿ ਨਕਾਬ ਪਹਿਨ ਕੇ ਆਏ ਸੀ, ਉਹ ਫਰਾਰ ਹੋ ਗਏ ਨੇ।
ਹਾਂਜੀ,
ਦੇਖਦੇ ਹਾਂ ਇਸ ਘਟਨਾ ਦੇ ਜਿਹੜੇ ਹਮਲਾਵਰ ਨੇ ਉਹ ਕਦੋਂ ਫੜੇ ਜਾਂਦੇ ਨੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।
ਬਹੁਤ ਬਹੁਤ ਧੰਨਵਾਦ ਜੀ, thank.